ਜਲੰਧਰ ਦੇ ਥਾਣਾ ਮਕਸੂਦਾ ਅਧੀਨ ਪੈਂਦੇ ਰਾਏਪੁਰ ਰਸੂਲਪੁਰ ’ਚ ਰਹਿੰਦੇ ਯੂਟਿਊਬਰ ਡਾਕਟਰ ਰੋਜਰ ਦੇ ਸੰਧੂ ਦੇ ਘਰ ਬੀਤੀ ਰਾਤ ਗ੍ਰਨੇਡ ਹਮਲਾ ਹੋਣ ਦੀ ਜਾਣਕਾਰੀ ਪ੍ਰਾਪਤ ਹੋਈ ਹੈ। ਇਸ ਮਾਮਲੇ ਦੀ ਜ਼ਿੰਮੇਵਾਰੀ ਪਾਕਿਸਤਾਨੀ ਡੌਨ ਸ਼ਹਿਜ਼ਾਦ ਭੱਟੀ ਨੇ ਸੋਸ਼ਲ ਮੀਡੀਆ ਤੇ ਵੀਡੀਓ ਜਾਰੀ ਕਰਕੇ ਲਈ ਹੈ। ਉਸ ਦਾ ਕਹਿਣਾ ਹੈ ਕਿ ਇਹ ਹਮਲਾ ਮੁਸਲਿਮ ਸਮਾਜ ਤੇ ਗਲਤ ਟਿੱਪਣੀ ਕਰਨ ਲਈ ਕੀਤਾ ਗਿਆ ਹੈ। ਹਾਲਾਂਕਿ ਇਸ ਸਬੰਧੀ ਜ- ਵਿੱਚ ਯੂਟਿਊਬਰ ਰੋਜਰ ਸੰਧੂ ਨੇ ਕਿਹਾ ਕਿ ਉਸ ਨੇ ਨਾ ਤਾਂ ਕਿਸੇ ਧਰਮ ਵਿਰੁੱਧ ਕੁਝ ਕਿਹਾ ਹੈ ਤੇ ਨਾ ਹੀ ਉਸ ਨੇ ਅਜਿਹਾ ਕੋਈ ਵੀਡੀਓ ਬਣਾਇਆ ਹੈ। ਉਸ ਨੇ ਦੱਸਿਆ ਕਿ ਜਦੋਂ ਮੈਂ ਸਵੇਰੇ ਉੱਠਿਆ ਤਾਂ ਘਰ ਦੇ ਬਾਹਰ ਕੁਝ ਚੀਜ਼ਾਂ ਖਿੰਡੀਆਂ ਹੋਈਆਂ ਸਨ ਅਤੇ ਉੱਥੇ ਹੱਥ ਗੋਲੇ ਵਰਗੀ ਕੋਈ ਚੀਜ਼ ਪਈ ਸੀ, ਜਿਸ ਉਪਰੰਤ ਉਸ ਨੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ, ਜਿਸ ਤੋਂ ਬਾਅਦ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱ- ਕਰਦਿਆਂ ਹੈਂਡ ਗ੍ਰਨੇਡ ਵਰਗੀ ਦਿਖਾਈ ਦੇਣ ਵਾਲੀ ਉਸ ਵਸਤੂ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ। ਪੁਲਿਸ ਨੇ ਇਸ ਮਾਮਲੇ ਵਿੱਚ ਹੋਰ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ ਹੈ ਤੇ ਕਿਸੇ ਨੂੰ ਵੀ ਰੋਜਰ ਸੰਧੂ ਦੇ ਘਰ ਦੇ ਨੇੜੇ ਜਾਣ ਤੋਂ ਮਨਾ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਨਾ ਤਾਂ ਰੋਜਰ ਸੰਧੂ ਅਤੇ ਨਾ ਹੀ ਇਲਾਕੇ ਦੇ ਲੋਕਾਂ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਧਮਾਕੇ ਦੀ ਆਵਾਜ਼ ਸੁਣੀ ਹੈ। ਐਸਐਸਪੀ ਗੁਰਮੀਤ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਕਿ ਫੋਰੈਂਸਿਕ ਜਾਂਚ ਤੋਂ ਬਾਅਦ ਪਤਾ ਲੱਗੇਗਾ ਕਿ ਮਿਲੀ ਵਸਤੂ ਹੈਂਡ ਗ੍ਰਨੇਡ ਹੈ ਜਾਂ ਕੁਝ ਹੋਰ। ਉਹਨਾਂ ਕਿਹਾ ਕਿ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਬੰਬ ਵਰਗੀ ਕੋਈ ਵਸਤੂ ਮਿਲੀ ਹੈ, ਜਿਸ ਨੂੰ ਉਸਨੇ ਉਹਨਾਂ ਨੇ ਕਬਜ਼ੇ ਵਿੱਚ ਲੈ ਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਸੀਸੀਟੀਵੀ ਕੈਮਰੇ ਵਿੱਚ ਦੋ ਵਿਅਕਤੀ ਦੋ ਪਹੀਆ ਵਾਹਨ ਤੇ ਆਏ, ਜਿਨ੍ਹਾਂ ਵੱਲੋਂ ਰੋਜਰ ਸੰਧੂ ਦੇ ਘਰ ਕੁਝ ਬੰਬ ਵਰਗੀ ਚੀਜ਼ ਸੁੱਟੀ ਸੁੱਟ ਦਿੱਤੀ ਗਈ। ਆਓ ਵੇਖਦੇ ਹਾਂ ਜਲੰਧਰ ਤੋਂ ਰਮੇਸ਼ ਗਾਵਾ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਅ, ਜੀ ਸਰ, ਜਿਹੜੇ ਅੱਜ ਗ੍ਰਨੇਡ ਮਿਲਣ ਦਾ ਮਾਮਲਾ ਸਾਹਮਣੇ ਆਇਆ ਹੈਗਾ, ਇੱਥੇ ਗ੍ਰਨੇਡ ਮਿਲਿਆ ਔਰ ਇੱਕ ਵੀਡੀਓ ਵੀ ਵਾਰੀ- ਜਾਰੀ ਹੋ ਦਿੱਤੀ ਗਈ ਹੈ ਕਿ ਅ, ਸ਼ਹਿਜ਼ਾਦ ਭੱਟੀ ਵੱਲੋਂ ਕਿ ਗ੍ਰਨੇਡ ਹਮਲਾ ਕਰਵਾਇਆ ਗਿਆ ਸੀ, ਕੀ ਪੂਰਾ ਮਾਮਲਾ ਦੱਸ?
ਅੱਜ ਜਿਹੜੀ ਸਾਨੂੰ ਇੰਟੀਮੇਸ਼ਨ ਹੋਈ ਕਿ ਰਾਏਪੁਰ ਰਸੂਲਪੁਰ ਇੱਕ ਡਾਕਟਰ ਰੋਜਰ ਸੰਧੂ ਦੇ ਨਾਂ ਤੇ ਕੋਈ ਇਨਫਲੂਐਂਸਰ ਹੈ ਵੀ ਉਹਦੇ ਘਰ ਜਿਹੜਾ ਹਰਲਿੰਗ ਹੋਈ ਹੈ, ਉਸ ਦੇ ਸੰਬੰਧ ਵਿੱਚ ਜਦੋਂ ਅਸੀਂ ਇੱਥੇ ਮੌਕੇ ਤੇ ਰਸ਼ ਕੀਤਾ ਤੇ ਉਹਨਾਂ ਗੱਲਬਾਤ ਕੀਤੀ, ਵੇਖਿਆ ਤੇ ਉਸ ਜਗ੍ਹਾ ਤੇ ਵਾਕਈ ਥੋੜਾ ਕੋਈ ਉਸ ਟਾਈਪ ਦੀ ਕੋਈ ਸ਼ੱਕੀ ਚੀਜ਼ ਸੀਗੀ, ਜਿਹੜੀ ਕਿ ਕੋਈ ਲੋਹਾ ਟਾਈਪ ਸੀਗੀ। ਤੋ ਅਸੀਂ ਜਿਹੜਾ ਆਪਣੀ ਆਪਣੀ ਬੰਬ ਡਿਸਪੋਜ਼ਲ ਟੀਮ ਮੰਗਾ ਕੇ ਜਿਹੜਾ ਉਹਨੂੰ ਜਿਹੜਾ ਪਿਕ ਕਰ ਲਿਆ ਵਾ, ਉਹ ਉਹਨੂੰ ਚੈੱਕ ਕਰਨਗੇ ਵੀ ਕੀ ਹੈ। ਸੋ ਇਹ ਸਾਰਾ ਜਿਹੜਾ ਮੀਡੀਆ ਤੇ ਜਿਹੜਾ ਜੋ ਵਾਇਰਲ ਹੋ ਰਿਹਾ, ਇੱਕ ਕਿਸਮ ਦਾ ਇੱਕ ਜਿਹੜੀ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜਾ ਮੁਹਿੰਮ ਨੂੰ ਜਿਹੜਾ ਬਹੁਤ ਸਕਸੈਸਫੁਲੀ ਜਿਹੜਾ ਕੀਤਾ ਜਾ ਰਿਹਾ, ਉਹਦੇ ਵਿੱਚ ਜਿਹੜੀਆਂ ਏਜੰਸੀਆਂ ਅਬਰੋਡ ਬੈਠੀਆਂ, ਉਹ ਸਾਡੀ ਜਿਹੜੀ ਇਸ ਮੂਵਮੈਂਟ ਨੂੰ ਜਿਹੜਾ ਅਸੀਂ ਕੰਪੇਨ ਚਲਾਈ, ਉਹਨੂੰ ਕਰਟੇਲ ਕਰਨਾ ਚਾਹੁੰਦੀਆਂ ਵਾ। ਸੋ ਜਿਹੜਾ ਇਸੇ ਮਨਸ਼ਾ ਦੇ ਨਾਲ ਹੀ ਉਹ ਬੁਖਲਾਹਟ ਵਿੱਚ ਆ ਕੇ ਜਿਹੜਾ ਉਹਨਾਂ ਨੇ ਕੀਤਾ ਵਾ, ਅਦਰਵਾਈਜ਼ ਜਿਹੜਾ ਕੋਈ ਇਦਾਂ ਦੀ ਕੋਈ ਗੱਲ ਨਹੀਂ ਗੀ। ਇਹਦੇ ਵਿੱਚ ਕਿਸੇ ਨੂੰ ਵੀ ਜਿਹੜਾ ਆਪਣੀ ਇਸ ਤਰ੍ਹਾਂ ਦੀਆਂ ਜਿਹੜੀਆਂ ਡਿਜ਼ਾਈਨ ਦੇ ਵਿੱਚ ਜਿਹੜਾ ਉਹ ਸਫਲ ਨਹੀਂ ਹੋਣ ਦੇਵਾਂਗੇ। ਪੰਜਾਬ ਪੁਲਿਸ ਨੇ, ਤੁਸੀਂ ਪਿੱਛੇ ਤੋਂ ਲੈ ਕੇ ਹੁਣ ਤੱਕ ਵੇਖ ਲਓ, ਜਿੰਨੇ ਵੀ ਕੋਈ ਇਦਾਂ ਦੇ ਕੋਈ ਬੰਦਿਆਂ ਨੇ ਕੋਈ ਹਰਕਤਾਂ ਕੀਤੀਆਂ, ਉਹਦੇ ਵਿੱਚ ਬੰਦੇ ਵੀ ਫੜੇ ਗਏ, ਸਾਰੇ ਗਰੁੱਪ ਦੇ ਗਰੁੱਪ ਬਸਟ ਹੋਏ ਆ।
ਸਰ, ਅੰਮ੍ਰਿਤਸਰ ਤੇ ਵੀ ਕੱਲ੍ਹ
ਸੋ ਉੱਥੇ ਵੀ ਆਇਆ, ਹੋਰ ਵੀ ਆ, ਇੱਕ ਟਾਈਪ ਦੇ ਸਾਰੇ ਕਰ ਰਹੇ ਆ, ਕੋਈ
ਸੀਸੀਟੀਵੀ 'ਚ ਵੀ ਸਰ ਇੱਕ ਵੀਡੀਓ ਵੀ ਜਾਰੀ ਉਹਦੇ ਕੀਤੀ ਗਈ ਸਿੱਟਦੇ ਹੋਏ ਦੀ, ਕੋਈ ਸੀਸੀਟੀਵੀ ਆਈ ਹੈ? ਕਿੰਨੇ ਬੰਦੇ ਆਏ ਸੀ ਟੋਟਲ?
ਵੇਖੋ ਵੇਖੋ ਸੀਸੀਟੀਵੀ ਉਹ ਅਸੀਂ ਸਾਰਾ ਜਿਹੜਾ ਹੁਣ ਜਿੱਥੇ ਮੌਕੇ ਤੇ ਆ ਕੇ ਵੇਖਿਆ, ਅਸੀਂ ਸੀਸੀਟੀਵੀ ਫੁਟੇਜ ਵੇਖਾਂਗੇ ਉਹਦੀ, ਉਹਦੇ 'ਚ ਵੇਖ ਕੇ ਫਿਰ ਇਹਦੇ ਵਿੱਚ ਜੇ ਕੋਈ ਨਵਾਂ ਅਪਡੇਟ ਆਇਆ ਤਾਂ ਫਿਰ ਆਪਾਂ ਤੁਹਾਨੂੰ ਅਪਡੇਟ।
ਪਤਾ ਲੱਗਾ ਕਿੰਨੇ ਬੰਦੇ ਸੀਗੇ ਉਹ?
ਬੰਦਾ ਹਾਲ ਦੀ ਘੜੀ ਤੇ ਸਿਰਫ ਉਹਦਾ ਕੋਈ ਫੇਸ ਨਹੀਂ, ਉਹ ਉੱਤੇ ਦੱਸ ਹੀ ਰਿਹਾ ਜਿਹੜਾ ਆਪਣਾ, ਜਾਂ ਉਹ ਜਿਹੜਾ ਅਖਤ ਅਖਤ ਉਹ ਬੋਲ ਰਿਹਾ ਜਿਹੜਾ ਸ਼ਹਿਜ਼ਾਦ।
ਗੈਂਗਸਟਰ ਯਾਰ
ਅਦਰ ਇਸ ਤੋਂ ਬਾਅਦ ਹੁਣ ਆਪਾਂ ਜਿਹੜਾ ਸੋਸ਼ਲ ਮੀਡੀਆ ਤੇ ਸਾਰਾ ਜਿਹੜਾ ਇਹਦੇ ਨਾਲ ਵੀ ਗੱਲ ਕੀਤੀ ਆਪਣੇ ਮੁੰਡੇ ਨਾਲ ਜਿਹਦੇ ਜਿਹਦੇ ਘਰ ਹੈ, ਉਹ ਫਿਰ ਆਪਾਂ ਇਹਨੂੰ ਡਿਟੇਲ 'ਚ ਜਾ ਕੇ ਵੈਰੀਫਾਈ ਕਰਾਂਗੇ।
ਇਹਦੇ ਵੱਲੋਂ ਕੋਈ ਟਿੱਪਣੀ ਵਗੈਰਾ ਕੀਤੀ ਗਈ ਸੀ ਉਹਦੇ ਵੱਲੋਂ ਕਿਹਾ ਗਿਆ
ਵੇਖੋ, ਇਹਦੇ ਵੱਲੋਂ ਜਿਹੜਾ ਉਹ ਮੀਡੀਆ 'ਚ ਕਹਿ ਰਿਹਾ ਵੀ ਇਹ ਸਾਡੇ ਸਾਡੇ ਧਰਮ ਦੇ ਖਿਲਾਫ ਕੋਈ ਟਿੱਪਣੀਆਂ ਕਰਦਾ, ਉੱਦਾਂ ਦੀ ਇਹਨਾਂ ਗੱਲਬਾਤ ਕੀਤੀ ਕੋਈ ਹੈ ਨਹੀਂ ਇਹਦਾ।
ਹੂੰ
ਬੇਸਿਕਲੀ ਇਹ YouTube influencer ਹੈ, ਇਹ ਲਾਈਵ ਸਟ੍ਰੀਮਿੰਗ ਕਰਦਾ।
ਜੀ,
ਲਾਈਵ ਸਟ੍ਰੀਮਿੰਗ ਦੇ ਵਿੱਚ ਉਹਨਾਂ ਨੂੰ ਡਾਊਟ ਹੈ ਵੀ ਕਿਸੇ ਨੇ ਕੋਈ ਕਰਤੀ, ਲੇਕਿਨ ਇਹਦੇ ਵੱਲੋਂ ਪਰਸਨਲੀ ਕੋਈ ਕਮੈਂਟ ਨਹੀਂ ਕੀਤਾ ਗਿਆ।
ਮਤਲਬ ਇੱਕ ਚੀਜ਼ ਕਨਫਰਮ ਕਰ, ਜਿਹੜੀ ਆ ਉਹ ਪਾਕਿਸਤਾਨ ਜਿਹੜਾ ਵੀਡੀਓ ਪਾਈ ਸੀਗੀ ਉਹਦੇ ਵੱਲੋਂ, ਉਹ ਮਤਲਬ ਉਹੀ ਸਾਰਾ ਉਹੀ ਮਾਮਲਾ ਹੈ, ਮਤਲਬ ਉਹੀ ਵੀਡੀਓ ਨੇ ਕਨਫਰਮ ਕਰ ਲਿਆ ਤੁਸੀਂ ਅੱਜ ਜਗ੍ਹਾ ਉਹੀ ਹੈ ਤੇ ਸਾਰਾ
ਹਾਂ
ਜੋ ਵੀਡੀਓ ਉਹਨੇ
ਇਹ ਚੀਜ਼ ਹੈ।
ਹਾਂ ਉਹ ਹਾਂ ਉਹ ਜਗ੍ਹਾ ਜਗ੍ਹਾ ਹੀ ਜਗ੍ਹਾ ਹੀ
ਹਾਂ, ਮਤਲਬ ਕਿ ਉਹ ਜਿਹੜਾ ਕਰੈਕ ਕਰਾਇਆ ਗਿਆ ਸੀ ਉਹਦੇ ਵੱਲੋਂ ਜਿਹੜਾ ਹੈਗਾ ਸੀ ਪੂਰਾ ਉਹੀ ਹੈ।
ਉਹੀ, ਹਾਂ ਹੀ ਹੈ।
ਤੇ ਹੁਣ ਹਲੇ ਉਹਨੂੰ ਬੰਬ ਡਿਸਪੋਜ਼ ਲੈ ਗਈ ਟੀਮ।
ਹਾਂ, ਉਹ ਆਈ ਉਹ ਆਈ ਆਪਣਾ ਕੰਮ ਕਰੀ ਜਾਂਦੇ ਆ।
ਸਰ, ਉਹਨਾਂ ਵਿੱਚ ਉਹ ਕਿਹਾ ਕਿ ਇਹਦੇ ਨਾਲ ਨਾਲ ਕੁਝ ਹੋਰ ਬੰਦੇ ਵੀ ਹੈਗੇ ਆ ਉਹਨਾਂ ਦੇ ਵੀ, ਉਹ ਸਾਰਾ ਕੁਝ ਤੁਸੀਂ ਆਪਣੇ
ਵੇਖੋ ਇਹਦੇ ਹਾਂ ਵੇਖੋ ਇਹਦੇ ਵਿੱਚ ਜੋ ਵੀ ਉਹ ਬੰਦੇ ਕਹਿ ਰਿਹਾ ਨਾ, ਉਹਨੂੰ ਜੋ ਕਹਿ ਰਿਹਾ ਜੋ ਕਹਿ ਰਿਹਾ ਉਹਨੂੰ ਆਪਾਂ ਤਸਦੀਕ ਕਰਾਂਗੇ।
ਹੂੰ ਜੀ।
ਤਸਦੀਕ ਕਰਕੇ ਫਿਰ ਆਪਾਂ ਉਹਦੇ ਅਕੋਰਡਿੰਗਲੀ ਅਸੀਂ ਐਫ ਆਈ ਆਰ ਦਰਜ ਕਰਕੇ।
ਇਹ ਕਿੰਨੇ ਕੁ ਵਜੇ ਦੀ ਘਟਨਾ, ਕਿੰਨੇ ਵਜੇ ਸੱਟਿਆ ਗਿਆ?
ਇਹ ਕੋਈ ਰਾਤ ਦੀ ਹੈ, ਲੇਕਿਨ ਸਾਨੂੰ ਉਸ ਮਾਰਨਿੰਗ ਪਤਾ ਲੱਗਾ।
ਠੀਕ ਹੈ, ਠੀਕ ਹੈ ਸਰ।